Purusharth, ਪਰਮ ਸ਼ਾਂਤੀ। ਜਿੱਥੇ ਆਕਰਸ਼ਣ ਹੈ, ਉੱਥੇ ਅਸੰਤੁਸ਼ਟਤਾ ਹੈ ਅਤੇ ਜਿੱਥੇ ਅਸੰਤੁਸ਼ਟਤਾ ਹੈ, ਉੱਥੇ ਹੀ ਹਲਚਲ ਹੈ। ਜਦ ਕਿ ਇਸ ਤਮੋ ਪ੍ਰਧਾਨ ਦੁਨੀਆ ਵਿੱਚ ਆਕਰਸ਼ਣ ਬਹੁਤ ਵੱਧ ਰਿਹਾ ਹੈ, ਹਲਚਲ ਵੀ ਬਹੁਤ ਵੱਧ ਰਹੀ ਹੈ, ਜਿਸ ਨਾਲ ਸਭ ਆਤਮਾਵਾਂ ਬਹੁਤ ਦੁਖੀ ਅਤੇ ਪਰੇਸ਼ਾਨ ਹੋ ਰਹੀਆਂ ਹਨ। ਅਤੇ ਇਹ ਸਭ ਕੁਝ ਅਤੀ ਵਿੱਚ ਜਾਣਾ ਹੀ ਹੈ, ਚਾਹੇ ਲੌਕਿਕ ਪਰਿਵਾਰ, ਚਾਹੇ ਅਲੌਕਿਕ, ਸਭ ਥਾਵਾਂ ਤੇ ਪਰੇਸ਼ਾਨੀਆਂ ਵਧਣੀਆਂ ਹੀ ਹਨ। ਐਸੇ ਸਮੇਂ ਵਿੱਚ ਜਦੋਂ ਬਾਪ ਤੁਹਾਨੂੰ ਬੱਚਿਆਂ ਨੂੰ ਸਭ ਥਾਵਾਂ ਤੋਂ ਨਿਆਰਾ ਕਰਕੇ ਵਿਸ਼ੇਸ਼ ਪਾਲਣਾ ਦੇ ਰਹੇ ਹੈ, ਤਾਂ ਤੁਸੀਂ ਬੱਚਿਆਂ ਨੂੰ ਆਪਣੀ ਸਰਵ ਸਥਿਤੀ ਵੱਲ ਵਿਸ਼ੇਸ਼ ਅਟੈਂਸ਼ਨ ਦੇਣਾ ਚਾਹੀਦਾ ਹੈ। ਜੇ ਤੁਸੀਂ ਸੋਚਦੇ ਹੋ ਕਿ ਮੈਂ ਵਾਚਾ, ਕਰਮਣਾ ਜਾਂ ਸੰਕਲਪਾਂ ਦੁਆਰਾ ਇਹਨਾਂ ਸਭ ਪਰਿਸਥਿਤੀਆਂ ਨੂੰ ਦੂਰ ਕਰ ਦਿਆਂਗਾ, ਤਾਂ ਅਸੰਭਵ ਨਹੀਂ ਹੈ, ਕਿਉਂਕਿ ਤੁਹਾਨੂੰ ਪਹਿਲਾਂ ਹੀ ਆਪਣੇ ਆਪ ਨੂੰ ਸੰਪੂਰਨ ਰੀਤੀ ਤਿਆਰ ਕਰਨਾ ਪਵੇਗਾ। ਅਰਥਾਤ ਇਹਨਾਂ ਸਭ ਤਰ੍ਹਾਂ ਦੀਆਂ ਗੱਲਾਂ ਤੋਂ ਆਪਣੇ ਆਪ ਨੂੰ ਨਿਆਰਾ ਕਰ ਪਾਵਰਫੁਲ ਬਣਾਉਣਾ ਪਵੇਗਾ। ਤਦ ਹੀ ਤੁਹਾਡੀ ਪਾਵਰਫੁਲ ਸਥਿਤੀ ਤੁਹਾਡੇ ਆਸ-ਪਾਸ ਦੀ ਹਲਚਲ ਨੂੰ ਖਤਮ ਕਰ ਸਕੇਗੀ। ਇਸ ਲਈ ਆਪਣੇ ਆਪ ਨੂੰ ਅਚਲ ਅਟੋਲ ਬਣਾਉਣਾ ਹੈ, ਜੋ ਤੁਸੀਂ ਕੇਵਲ ਬਾਪ ਦੀ ਸ਼੍ਰੀਮਤ ਪ੍ਰਮਾਣ ਹੀ ਬਣ ਸਕਦੇ ਹੋ। ਇਸ ਲਈ ਤੁਹਾਨੂੰ ਇਹ ਸ਼੍ਰੀਮਤੀ ਵਿੱਚ ਹੀ ਰਹਿਣਾ ਚਾਹੀਦਾ ਹੈ ਕਿ ਮੇਰੀ ਆਪਣੀ ਸਥਿਤੀ ਨਾਲ ਹੀ ਪਰਿਸਥਿਤੀ ਖਤਮ ਹੋਵੇਗੀ ਅਤੇ ਜਿੰਨੀ ਮੇਰੀ ਸਰਵ ਸਥਿਤੀ ਪਾਵਰਫੁਲ ਹੋਵੇਗੀ, ਓਨਾ ਹੀ ਉਸ ਦਾ ਪ੍ਰਭਾਵ ਦੂਰ ਦੂਰ ਤੱਕ ਜਾਵੇਗਾ। ਇਸ ਸਮੇਂ ਆਪਣੇ ਆਪ ਨੂੰ ਹਰ ਗੱਲ ਤੋਂ ਨਿਆਰਾ ਕਰ ਆਪਣੀ ਸਰਵ ਸਥਿਤੀ ਬਣਾਉਣੀ ਹੈ। ਫਿਰ ਇਹ ਤੁਹਾਡੀ ਸਰਵ ਸਥਿਤੀ ਤੁਹਾਡੇ ਆਪਣੇ ਆਪ ਨੂੰ ਹੀ ਸਭ ਤੋਂ ਪਿਆਰਾ ਬਣਾ ਦੇਵੇਗੀ। ਇਸ ਲਈ ਆਪਣੇ ਉੱਤੇ ਫੁੱਲ ਅਟੈਂਸ਼ਨ ਰੱਖੋ। ਦੇਖੋ, ਇਹੀ ਸਮਾਂ ਹੈ ਪੁਰਸ਼ਾਰਥ ਦਾ। ਫਿਰ ਕਲਪ ਵਿੱਚ ਕਦੇ ਵੀ ਤੁਹਾਨੂੰ ਇਹ ਸਮਾਂ ਨਹੀਂ ਮਿਲੇਗਾ ਅਤੇ ਪੁਰਸ਼ਾਰਥ ਤੋਂ ਬਿਨਾਂ ਪ੍ਰਾਲਬਧ ਵੀ ਨਹੀਂ ਬਣ ਸਕਦੀ। ਇਸ ਲਈ ਆਪਣੇ ਆਪ ਨੂੰ ਹਰ ਗੱਲ ਤੋਂ ਨਿਆਰਾ ਕਰਕੇ ਆਪਣੀ ਹਰ ਸਮੱਸਿਆ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ, ਬਾਪ ਨੂੰ ਸੰਕਲਪਾਂ ਦੁਆਰਾ ਸਮਰਪਿਤ ਕਰ ਬਾਪ ਦੀ ਸ਼੍ਰੀਮਤ ਤੇ ਪੂਰਾ ਪੂਰਾ ਚੱਲਣ ਦਾ ਪੁਰਸ਼ਾਰਥ ਕਰਨਾ ਹੈ। ਹੁਣ ਪੁਰਸ਼ਾਰਥ ਦਾ ਸਮਾਂ ਬਹੁਤ ਹੀ ਲਿਮਟਿਡ ਰਹਿ ਗਿਆ ਹੈ। ਤੁਸੀਂ ਸਭ ਨੂੰ ਆਪਣੇ ਆਪ ਨੂੰ ਸਦਾ ਚਮਕਦਾ ਹੋਇਆ ਸਿਤਾਰਾ ਅਨੁਭਵ ਕਰਨਾ ਹੈ। ਤੁਹਾਨੂੰ ਸਦਾ ਫੀਲ ਹੋਣਾ ਚਾਹੀਦਾ ਹੈ ਕਿ ਤੁਸੀਂ ਲਾਈਟ ਹਾਊਸ, ਵਾਈਟ ਹਾਊਸ ਬਣ ਮਸਤਕ ਦੇ ਵਿਚਕਾਰ ਚਮਕ ਰਹੇ ਹੋ। ਜਿੰਨਾ ਜਿੰਨਾ ਤੁਸੀਂ ਆਪਣੇ ਆਪ ਨੂੰ ਅਨੁਭਵ ਕਰਦੇ ਜਾਓਗੇ, ਓਨਾ ਹੀ ਹੋਰਨਾਂ ਨੂੰ ਵੀ ਤੁਹਾਡੇ ਸੰਸਕਾਰ ਅਨੁਭਵ ਹੋਵੇਗਾ। ਇਸ ਲਈ ਤੁਸੀਂ ਆਪਣਾ ਅਟੈਂਸ਼ਨ ਦਾ ਅਭਿਆਸ ਵਧਾਓ, ਤਦ ਹੀ ਤੁਸੀਂ ਆਪਣੇ ਆਪ ਨੂੰ ਅਨੁਭਵ ਕਰ ਸਕਦੇ ਹੋ। ਜਦ ਤੁਸੀਂ ਆਪਣੇ ਆਪ ਨੂੰ ਇਹ ਸਰੀਰ ਨਾ ਸਮਝ ਲਾਈਟ ਮਾਈਟ ਸਮਝੋਗੇ, ਤਦ ਤੁਹਾਨੂੰ ਇੰਨੀ ਖੁਸ਼ੀ ਅਤੇ ਸ਼ਾਂਤੀ ਦੀ ਅਨੁਭੂਤੀ ਹੋਵੇਗੀ ਜੋ ਅਜੇ ਤੱਕ ਕਿਸੇ ਨੂੰ ਵੀ ਕਦੀ ਨਹੀਂ ਹੋਈ। ਦੇਖੋ, ਤੁਹਾਡੇ ਹਰ ਸੈਕਿੰਡ ਦੀ ਪਲੈਨਿੰਗ ਬਾਪ ਨੇ ਕੀਤੀ ਹੈ। ਇਸ ਲਈ ਤਦ ਤੁਸੀਂ ਕਾਰਜ ਵਿਵਹਾਰ ਵਿੱਚ ਆਉਂਦੇ ਤਾਂ ਕੋਈ ਵੀ ਗਲਤ ਕਰਦਾ, ਨੁਕਸਾਨ ਕਰਦਾ, ਤਾਂ ਬਾਬਾ ਨੂੰ, ਪਰਮਪਿਤਾ ਪਰਮਾਤਮਾ ਨੂੰ ਨਾਲ ਰੱਖ ਕੇ ਉਸ ਨੂੰ ਪਿਆਰ ਨਾਲ ਸਮਝਾ ਦਿਓ ਅਤੇ ਫਿਰ ਸਾਰੀ ਗੱਲ ਬਾਪ ਨੂੰ ਦੱਸ ਦਿਓ। ਉਸ ਤੋਂ ਨਿਆਰਾ ਹੋ ਜਾਓ, ਪੁਰਸ਼ਾਰਥ ਵਿੱਚ ਲੱਗ ਜਾਓ। ਇੱਕ ਤਾਂ ਤੁਹਾਨੂੰ ਆਪਣੀ ਸੰਤੁਸ਼ਟਤਾ ਦੀ ਸੀਟ ਕਦੇ ਨਹੀਂ ਛੱਡਣੀ ਹੈ, ਕਿਉਂਕਿ ਬਾਬਾ ਤੁਹਾਡੇ ਨਾਲ ਹੈ ਅਤੇ ਉਹ ਹਰ ਅਕਲਿਆਣ ਨੂੰ ਕਲਿਆਣ ਵਿੱਚ ਬਦਲ ਦੇਵੇਗਾ, ਪਰੰਤੂ ਤਦ ਜਦ ਤੁਸੀਂ ਸੀਟ ਤੇ ਸੈੱਟ ਰਹੋਗੇ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।